The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
30 ਮਈ 2025 ਦਿਨ ਸ਼ੁੱਕਰਵਾਰ, ਜੇਠ ਮਹੀਨੇ ਦੀ 17 ਤਰੀਕ ਹੈ ਜੀ। ਸੈਮਿਆਮੋ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਲੋਕੇਸ਼ਨ ਖੋਲ੍ਹੀ ਤੇ ਬਹੁਤ ਜਲਦ ਹੁਣ ਐਡਮਿੰਟਨ 'ਚ ਲੋਕੇਸ਼ਨ ਖੋਲ੍ਹਣ ਜਾ ਰਹੇ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਊਗੀ Canada ਦੀ ਇਕਨੋਮੀ ਦੀ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਭਾਰਤੀ ਐਮਬੈਸੀ ਦੇ ਨੰਬਰ ਤੋਂ ਆ ਰਹੀਆਂ ਕਾਲਾਂ ਦੀ, ਜਿਹਦੇ ਕਰਕੇ ਲੋਕਾਂ ਦੇ ਸਾਹ ਸੂਤੇ ਹੋਏ ਆ, ਤੇ ਦੋ ਚੀਨੇ ਖਾਲਿਸਤਾਨੀਆਂ ਦੀ, ਜਿਹੜੇ ਕਿ ਭਾਰਤ ਵੱਲੋਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਆ। ਰੂਸ ਅਤੇ ਪਾਕਿਸਤਾਨ ਵਿਚਾਲੇ ਕੀ ਸਮਝੌਤਾ ਹੋਇਆ ਜਿਹਨੇ ਭਾਰਤ ਦੀ ਪਰੇਸ਼ਾਨੀ ਵਧਾਈ ਆ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਤੇ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਨਾਂ ਬਦਲ ਕੇ ਵਿੱਚ ਹਰਿਆਣਾ ਦਾ ਨਾਂ ਜੋੜਨ ਦੀ ਗੱਲ ਜਿਹੜੀ ਕੀਤੀ ਜਾ ਰਹੀ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੀ ਇਕਨੋਮੀ ਬਾਰੇ ਚੰਗੀ ਖਬਰ ਇਹ ਆ ਰਹੀ ਹੈ ਕਿ ਪਹਿਲੇ ਕੁਆਟਰ ਦੇ ਵਿੱਚ ਤਕਰੀਬਨ 2.25% ਦੇ ਹਿਸਾਬ ਨਾਲ ਵਧੀ ਹੈ। ਖੁਦ Canada ਸਰਕਾਰ ਨੂੰ ਵੀ ਇਸ ਗੱਲ ਦੀ ਆਸ ਨਹੀਂ ਸੀ ਕਿ ਇਕਨੋਮੀ ਇੰਨੀ ਜਿਹੜੀ ਆ ਉਹ ਜੰਪ ਮਾਰ ਸਕਦੀ ਆ। ਹਾਲਾਂਕਿ ਇਹ ਬਹੁਤ ਛੋਟਾ ਜਿਹਾ ਹੀ ਵਾਧਾ ਆ, ਪਰ ਇਹਨੂੰ ਇੱਕ ਚੰਗੇ ਸਾਈਨ ਵਜੋਂ ਲਿਆ ਜਾ ਰਿਹਾ ਕਿ ਅਜਿਹੇ ਮਾਹੌਲ ਦੇ ਵਿੱਚ ਜਿੱਥੇ ਕਿ Canada 'ਚ ਇਸ ਵੇਲੇ ਪੂਰੀ ਤਰ੍ਹਾਂ ਆਰਥਿਕ ਜਿਹੜੀ ਤੰਗੀ ਮਹਿਸੂਸ ਕੀਤੀ ਜਾ ਰਹੀ ਹੈ, ਤਾਂ ਇਕਨੋਮੀ ਨੇ ਜਿਹੜਾ ਆ ਥੋੜ੍ਹਾ ਜਿਹਾ ਜੰਪ ਮਾਰਿਆ। ਪਰ ਕੀ ਇਹ ਜਿਹੜੀ ਇਕਨੋਮੀ ਦੇ ਵਿੱਚ ਜੰਪ ਆਇਆ, ਇਹ ਪੱਕਾ ਆ, ਸਥਾਈ ਆ ਜਾਂ ਸਿਰਫ ਵਕਤੀ ਤੌਰ ਦੇ ਉੱਤੇ ਸਿਰਫ ਇਹ ਇੱਕ ਵਾਰੀ ਵਾਧਾ ਹੋਇਆ? ਇਹਦੇ ਬਾਰੇ ਅੱਡ ਅੱਡ ਇਕੋਨੋਮਿਸਟ ਦੇ ਅੱਡ ਅੱਡ ਵਿਚਾਰ ਨੇ। ਬਹੁਤੇ ਕਹਿ ਰਹੇ ਆ ਕਿ ਇਹ ਜਿਹੜਾ ਆ ਵਾਧਾ ਜਾਰੀ ਰਹਿਣਾ ਆ, ਸਰਕਾਰ ਵੱਲੋਂ ਜਿਹੜੇ ਸੁਧਾਰ ਕੀਤੇ ਜਾ ਰਹੇ ਆ ਉਹਦੇ ਨਾਲ Canada ਦੀ ਇਕਨੋਮੀ ਨੇ ਇੰਪਰੂਵ ਕਰਨਾ ਆ। ਜਦੋਂ ਕਿ ਨਾਲ ਹੀ ਕੁਝ ਮਾਹਰ ਇਹ ਵੀ ਕਹਿ ਰਹੇ ਆ ਕਿ ਇਹਦਾ ਇੱਕ ਕਾਰਨ ਸਭ ਤੋਂ ਵੱਡਾ ਜਿਹੜਾ ਆ ਉਹ ਇਹ ਹੈ ਕਿ ਟੈਰਿਫ ਤੋਂ ਲੋਕੀ ਡਰ ਗਏ ਸੀਗੇ। ਅਮਰੀਕਾ ਦੇ ਵਿੱਚ ਜਿਹੜਾ ਸਮਾਨ Canada ਵਾਲੇ ਪਾਸਿਓਂ ਜਾਂਦਾ, ਉਹ ਅਮਰੀਕਾ ਦੇ ਸਪਲਾਇਰਾਂ ਨੇ ਜਲਦੀ ਹੀ ਜਲਦੀ ਜ਼ਿਆਦਾ ਆਰਡਰ ਕਰਤਾ ਤਾਂ ਕਿ ਟੈਰਿਫ ਲੱਗਣ ਤੋਂ ਪਹਿਲਾਂ ਪਹਿਲਾਂ ਬਹੁਤ ਸਾਰਾ ਸਮਾਨ ਜਿਹੜਾ ਜਮ੍ਹਾਂ ਕਰ ਲਿਆ ਜਾਵੇ ਤੇ ਮੁੜ ਕੇ ਫਿਰ ਉਹ ਅਮਰੀਕਾ ਦੇ ਵਿੱਚ ਪਹਿਲੇ ਵਾਲੇ ਰੇਟ 'ਤੇ ਵੇਚਿਆ ਜਾ ਸਕੇ। ਸੋ ਇਸ ਵਾਸਤੇ ਉਹ ਕਹਿੰਦੇ ਵੀ Canada ਵਿੱਚੋਂ ਸਮਾਨ ਗਿਆ ਬਹੁਤ ਆ ਉੱਧਰ, ਤੇ ਇਸ ਦੇ ਨਾਲ ਉਹ ਜਦੋਂ ਸਮਾਨ ਗਿਆ ਆ ਤਾਂ ਉਹ ਪੈਸਾ ਵੱਧ ਲੈ ਕੇ ਆਇਆ ਆ, ਇਸ ਕਰਕੇ ਇਕਨੋਮੀ ਦੇ ਵਿੱਚ ਜ਼ਿਆਦਾ ਬੂਸਟ ਦੇਖਣ ਨੂੰ ਮਿਲ ਰਿਹਾ ਆ। ਦੂਜੇ ਪਾਸੇ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜੀ ਘਰੇਲੂ ਮਾਰਕੀਟ ਆ ਇਹਦੇ ਵਿੱਚ ਡਿਮਾਂਡ ਕੁਛ ਘਟੀ ਆ, ਉਹਦੇ ਕਰਕੇ ਜਿਹੜਾ ਸੌਫਟ ਹੋਇਆ ਸਾਰਾ ਕੰਮ ਤੇ ਸਪੈਂਡਿੰਗ ਵੀ ਘਟੀ ਆ। ਸੋ ਕੁਝ ਕਾਰਨ ਇਹ ਵੀ ਦੱਸੇ ਜਾ ਰਹੇ ਆ। ਸੋ ਇਹ ਜਿਹੜੇ ਕਾਰਨ ਨੇ ਇਹਨਾਂ ਦੇ ਆਧਾਰ ਦੇ ਉੱਤੇ ਹੀ ਵਿਆਜ ਦਰਾਂ ਵਧਾਉਣ ਘਟਾਉਣ ਦਾ ਫੈਸਲਾ ਹੁੰਦਾ। ਬੈਂਕ ਆਫ Canada ਦੀ ਅਗਲੀ ਮੀਟਿੰਗ ਜਿਹੜੀ ਹੈ ਜੀ 4 ਜੂਨ ਦਿਨ ਬੁੱਧਵਾਰ ਨੂੰ ਆ, ਜਦੋਂ ਉਹਨਾਂ ਨੇ ਫੈਸਲਾ ਕਰਨਾ ਕਿ ਵਿਆਜ ਦਰਾਂ ਵਧਾਈਆਂ ਜਾਂ ਘਟਾਈਆਂ ਜਾਣ। ਕਾਰਨੀ ਸਰਕਾਰ ਦੇ ਸਾਹਮਣੇ ਪਹਿਲੀ ਵਾਰੀ ਆਉਣਾ ਕਿ ਉਹਨਾਂ ਦੇ ਕਾਰਜਕਾਲ ਦੇ ਵਿੱਚ ਇਹ ਐਲਾਨ ਹੋਣਾ ਆ। ਬਹੁਤ ਸਾਰੇ ਲੋਕ ਇਹ ਚਾਹੁੰਦੇ ਆ ਕਿ ਇੰਟਰਸਟ ਰੇਟ ਥੱਲੇ ਨੂੰ ਜਾਵੇ ਤਾਂ ਕਿ ਮੌਰਗੇਜ ਜਿਹੜੀਆਂ ਉਹ ਲੈਣ ਵਿੱਚ ਸੌਖ ਰਹੇ, ਕਿਉਂਕਿ ਹੁਣ ਬਹੁਤ ਲੰਮਾ ਜਿਹੜਾ ਆ ਇਹ ਰਿਸੈਸ਼ਨ ਇੱਕ ਤਰੀਕੇ ਦੇ ਨਾਲ ਚੱਲ ਰਿਹਾ ਆ। ਹਾਲਾਂਕਿ ਸਰਕਾਰ ਤਾਂ ਮੰਨਦੀ ਨਹੀਂ, ਉਹ ਕਹਿੰਦੀ ਰਿਸੈਸ਼ਨ ਹੈ ਨਹੀਂ ਗਾ, ਐਲਾਨਿਆ ਨਹੀਂ ਹੈਗਾ, ਪਰ ਲੋਕ ਧੁਰ ਅੰਦਰ ਤੱਕ ਮਹਿਸੂਸ ਕਰਦੇ ਆ। ਅੱਗੇ ਕੀ ਹੁੰਦਾ ਸੀਗਾ, ਜੇ ਕੋਈ ਰਿਸੈਸ਼ਨ ਆਉਂਦਾ ਸੀਗਾ ਉਹ 6, 8, 10 ਮਹੀਨੇ ਦਾ ਰਹਿੰਦਾ ਸੀਗਾ। ਐਤਕੀ 2.5 ਸਾਲ ਤੋਂ ਉੱਪਰ ਸਮਾਂ ਹੋ ਗਿਆ ਆ। ਲੋਕਾਂ ਦੇ ਕੋਲ ਜਿਹੜੇ ਕੋਲ ਜਮ੍ਹਾਂ ਪੂੰਜੀ ਸੀ ਉਹ ਵੀ ਨਿਬੇੜ ਲਈ ਆ, ਜਿਹੜੀਆਂ ਲਾਈਨ ਆਫ ਕ੍ਰੈਡਿਟਾਂ ਸੀਗੀਆਂ ਉਹ ਵੀ ਖਾ ਲਈਆਂ ਆ, ਕਈ ਤਾਂ ਵੀਜ਼ਾ ਕਾਰਡ ਜਾਂ ਮਾਸਟਰ ਕਾਰਡ ਦੇ ਉੱਤੇ ਗੁਜ਼ਾਰਾ ਕਰ ਰਹੇ ਆ, ਤੇ ਜਿਹੜੀ ਘਰਾਂ ਦੇ ਵਿੱਚ ਐਕੁਇਟੀ ਸੀਗੀ, ਖਾਸ ਕਰਕੇ ਜਿਹਨਾਂ ਨੇ ਪਿਛਲੇ 5 ਸਾਲਾਂ ਦੇ ਵਿੱਚ ਲਏ ਸੀਗੇ, ਉਹ ਐਕੁਇਟੀ ਵੀ ਉੜ ਗਈ ਆ। ਸੋ ਬਹੁਤ ਮਾੜੇ ਹਾਲਾਤ ਜਿਹੜੇ ਇਸ ਵੇਲੇ Canada ਦੇ ਵਿੱਚ ਹੈਗੇ ਆ।
ਹਾਲਾਂਕਿ ਸਰਕਾਰ ਕਹਿੰਦੀ ਹੈ ਵੀ ਇਹ ਅਗਾਂਹ ਜਾ ਕੇ ਵਧੀਆ ਹੋ ਜਾਣੇ ਆ, ਪਰ ਹੋਣਗੇ ਤਾਂ ਹੀ ਜੇਕਰ ਸਰਕਾਰ ਕੋਈ ਵੱਡੇ ਕਦਮ ਚੁੱਕੂਗੀ, ਜਿਵੇਂ ਕਿ ਪਿਛਲੇ ਹਫ਼ਤੇ ਉਹਨਾਂ ਨੇ ਕਿਹਾ ਵੀ ਅਸੀਂ GST ਜਿਹੜੀ ਆ ਹਟਾ ਦਿੱਤੀ ਆ, 1 ਮਿਲੀਅਨ ਡਾਲਰ ਦੇ ਘਰਾਂ ਤੱਕ ਜ਼ੀਰੋ ਕਰਤੀ ਆ, 1.5 ਮਿਲੀਅਨ ਤੱਕ ਘਟਾ ਦਿੱਤੀ ਆ। ਉਹਦੇ ਨਾਲ ਫਸਟ ਟਾਈਮ ਹੋਮ ਬਾਇਰਸ ਨੂੰ ਫਾਇਦਾ ਹੋਣਾ ਆ। ਸੋ ਇਹੋ ਜਿਹੇ ਵੱਡੇ ਕਦਮ ਚੁੱਕਣੇ ਪੈਣਗੇ, ਸਟ੍ਰੈਸ ਟੈਸਟ ਹਟਾਉਣਾ ਪਊਗਾ ਤੇ ਇਸ ਦੇ ਨਾਲ ਬੈਂਕ ਆਫ Canada ਜੇ ਇੰਟਰਸਟ ਰੇਟ ਥੱਲੇ ਲਿਆਵੇ ਥੋੜ੍ਹਾ ਬਹੁਤ, ਉਹਦੇ ਨਾਲ ਕੋਈ ਬੂਸਟ ਮਿਲ ਸਕਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਠੱਗਾਂ ਦੀ, ਤਾਂ ਠੱਗ ਜਿਹੜੇ ਆ ਲੋਕਾਂ ਨੂੰ ਠੱਗਣ ਦੇ ਵਾਸਤੇ ਅੱਡ ਅੱਡ ਤਰੀਕੇ ਲੱਭਦੇ ਰਹਿੰਦੇ ਆ। ਤਕਰੀਬਨ ਪਿਛਲੇ 3-4 ਦਿਨ ਤੋਂ ਇੱਕ ਨਵਾਂ ਤਰੀਕਾ ਲੱਭਿਆ ਗਿਆ ਜਿਹਨੇ ਲੋਕਾਂ ਨੂੰ ਕਾਫੀ ਦਹਿਲਾ ਦਿੱਤਾ ਸੀਗਾ। ਧਮਕੀਆਂ ਆਉਂਦੀਆਂ ਐਕਸਟੋਰਸ਼ਨਾਂ ਦੀਆਂ ਤੇ ਉਸ ਤੋਂ ਬਾਅਦ ਵਿੱਚ ਕਾਲਾਂ ਆਉਂਦੀਆਂ, ਪੈਸੇ ਦਿਓ ਜੀ, ਗੋਲੀਆਂ ਵੀ ਚੱਲਦੀਆਂ ਰਹੀਆਂ। ਅਜਿਹੇ ਦੇ ਵਿੱਚ ਭਾਰਤੀ ਐਮਬੈਸੀ ਤੋਂ ਕਾਲਾਂ ਆਉਣ ਲੱਗ ਪਈਆਂ, ਉਹਨਾਂ ਦੇ ਨੰਬਰ ਤੋਂ ਫੋਨ ਆਉਣ ਲੱਗ ਪਏ ਕਿ ਤੁਹਾਡਾ ਜਿਹੜਾ ਨਾਂ ਆ ਇੱਕ ਕੇਸ ਵਿੱਚ ਪੈ ਗਿਆ ਜੀ ਉੱਥੇ ਇੰਡੀਆ ਦੇ ਵਿੱਚ, ਕਿਉਂਕਿ ਤੁਹਾਡੇ ਨਾਂ ਦੇ ਉੱਤੇ ਫੋਨ ਇਸ਼ੂ ਹੋਇਆ ਸੀਗਾ, ਉਸ ਫੋਨ ਦੇ ਉੱਤੇ ਫਲਾਣੇ ਬੰਦੇ ਦੀ ਸੁਪਾਰੀ ਦੇ ਦਿੱਤੀ ਸੀਗੀ, ਉਹ ਫਲਾਣਾ ਬੰਦਾ ਮਾਰਿਆ ਗਿਆ ਆ ਤੇ ਇਸ ਕਰਕੇ ਹੁਣ ਤੁਹਾਡਾ ਨਾਂ ਉਸ ਕੇਸ ਦੇ ਵਿੱਚ ਸ਼ਾਮਲ ਕੀਤਾ, ਜਲਦ ਆ ਕੇ ਸਾਨੂੰ ਮਿਲੋ। ਸੋ ਅਜਿਹੇ ਕਈ ਲੋਕਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਉਹਨਾਂ ਨੂੰ ਫੋਨ ਆ ਰਹੇ ਆ ਤੇ ਜਦੋਂ ਵਾਪਸ ਉਸ ਨੰਬਰ 'ਤੇ ਫੋਨ ਕਰਦੇ ਆ ਤੇ ਉਹ ਐਮਬੈਸੀ ਦਾ ਮੇਨ ਨੰਬਰ ਹੋਣ ਕਰਕੇ ਉਹ ਆਟੋਮੇਟਿਡ ਸਿਸਟਮ ਲੱਗਾ ਹੋਇਆ ਵੀ ਤੁਸੀਂ ਫਲਾਣੀ ਗੱਲ ਕਰਨੀ ਹੈ ਤਾਂ ਇੱਕ ਨੱਪੋ, ਫਲਾਣਾ ਨੰਬਰ ਕਰਤਾ ਦੋ ਨੱਪੋ, ਤੇ ਗੱਲ ਕਿਸੇ ਨਾਲ ਹੋ ਨਹੀਂ ਰਹੀ। ਲੋਕੀ ਕਾਫੀ ਘਬਰਾਏ ਹੋਏ ਸੀਗੇ। ਸੋ ਕਈਆਂ ਨੇ ਫਿਰ ਸਿੱਧੀ ਜਾ ਕੇ ਐਮਬੈਸੀ ਤੱਕ ਪਹੁੰਚ ਕੀਤੀ ਵੀ ਭਾਈ ਤੁਹਾਡੇ ਨੰਬਰ 604 662 8811 ਤੋਂ ਫੋਨ ਆ ਰਿਹਾ ਆ ਤੇ ਆਹ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਜਲਦੀ ਆ ਕੇ ਮਿਲੋ ਤੇ ਤੁਹਾਡਾ ਕੰਮ ਖਤਰੇ ਦੇ ਵਿੱਚ ਆ ਤੇ ਅਦਰਵਾਈਜ਼ ਅਸੀਂ ਤੁਹਾਡੀ ਜਿਹੜੀ ਆ ਉਹ ਇੰਟਰਪੋਲ ਦੇ ਰਾਹੀਂ ਗ੍ਰਿਫਤਾਰੀ ਕਰਵਾ ਸਕਦੇ ਹਾਂ। ਤੇ ਬਾਅਦ ਦੇ ਵਿੱਚ ਜਦੋਂ ਕਾਲਾਂ ਜ਼ਿਆਦਾ ਗਈਆਂ, ਲੋਕ ਜ਼ਿਆਦਾ ਉੱਥੇ ਐਮਬੈਸੀ ਨੂੰ ਦੱਸਣ ਲੱਗੇ, ਤਾਂ ਫਿਰ ਭਾਰਤੀ ਐਮਬੈਸੀ ਜਿਹੜੀ ਵੈਨਕੂਵਰ ਵਾਲੀ ਆ, ਉਹਨਾਂ ਵੱਲੋਂ ਇੱਕ ਮੀਡੀਆ ਐਡਵਾਈਜ਼ਰੀ ਜਿਹੜੀ ਭੇਜੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਵੀ ਅਸੀਂ ਇਹੋ ਜਿਹੀ ਕੋਈ ਵੀ ਇਨਫੋਰਮੇਸ਼ਨ ਨਹੀਂ ਦੇ ਰਹੇ, ਇਹਦੇ ਵਿੱਚ ਜਿਹੜਾ ਵੈਨਕੂਵਰ ਵਾਲਾ ਭਾਰਤੀ ਕੌਂਸਲਖਾਨਾ, ਉਹਨਾਂ ਦਾ ਕੋਈ ਹੱਥ ਨਹੀਂ ਹੈਗਾ, ਵੀ ਇਹ ਕੋਈ ਠੱਗ ਜਿਹੜੇ ਨੇ ਸਪੂਫਿੰਗ ਕਰ ਰਹੇ ਆ। ਸੋ ਅੱਜ ਕੱਲ੍ਹ ਇੱਕ ਨਵਾਂ ਕੰਮ ਹੈਗਾ ਸਪੂਫਿੰਗ ਦਾ, ਪਿਛਲੇ ਕੁਝ ਸਾਲਾਂ ਤੋਂ ਪ੍ਰਚਲਿਤ ਹੋਇਆ। ਇਹਦੇ ਵਿੱਚ ਕੀ ਆ ਕਿ ਕੁਝ ਐਪਸ ਨੇ, ਕੁਝ ਪ੍ਰੋਗਰਾਮ ਨੇ ਜਿਨ੍ਹਾਂ ਦੇ ਅਧੀਨ ਤੁਸੀਂ ਕਿਸੇ ਦਾ ਵੀ ਨੰਬਰ ਦੂਜੇ ਨੂੰ ਸ਼ੋਅ ਕਰ ਸਕਦੇ ਆ। ਉਹ ਨੰਬਰ ਤੁਹਾਡੇ ਬੱਚੇ ਦਾ ਹੋ ਸਕਦਾ, ਤੁਹਾਡੇ ਕੰਮ ਵਾਲੇ ਦਾ ਹੋ ਸਕਦਾ, ਇੱਦਾਂ ਕਿਸੇ ਐਮਬੈਸੀ ਦਾ ਹੋ ਸਕਦਾ ਆ, ਈਵਨ ਥਾਣੇ ਦਾ ਹੋ ਸਕਦਾ ਆ। ਤੁਹਾਨੂੰ ਨੰਬਰ ਉਹ ਜਾਊਗਾ ਪਰ ਨੰਬਰ ਕਿਸੇ ਹੋਰ ਤੋਂ ਗੱਲ ਹੋ ਰਹੀ ਹੋਣੀ ਆ। ਤੁਸੀਂ ਇਹ ਸਮਝਣਾ ਵੀ ਤੁਹਾਨੂੰ ਉਸ ਨੰਬਰ ਤੋਂ ਫੋਨ ਆਇਆ ਤੇ ਜਦੋਂ ਵਾਪਸ ਕਰਨਾ ਉਹ ਕਿਤੇ ਹੋਰ ਜਾਣਾ ਆ, ਪਰ ਹੁੰਦਾ ਉਹ ਠੱਗਾਂ ਦਾ ਕੰਮ ਆ। ਸੋ ਸਪੂਫਿੰਗ ਦੇ ਜ਼ਰੀਏ ਭਾਰਤੀ ਐਮਬੈਸੀ ਦਾ ਨੰਬਰ ਵਰਤ ਕੇ, ਕੌਂਸਲਖਾਨੇ ਦਾ ਨੰਬਰ ਵਰਤ ਕੇ ਲੋਕਾਂ ਨੂੰ ਡਰਾ ਧਮਕਾਇਆ ਗਿਆ। ਤੇ ਹੁਣ ਭਾਰਤੀ ਕੌਂਸਲਖਾਨੇ ਨੇ ਸਪਸ਼ਟ ਕਰ ਦਿੱਤਾ ਕਿ ਜੇਕਰ ਤੁਹਾਨੂੰ ਕੋਈ ਅਜਿਹਾ ਫੋਨ ਆਉਂਦਾ ਆ ਤਾਂ ਘਬਰਾਉਣ ਦੀ ਲੋੜ ਨਹੀਂ ਆ ਤੇ ਅਸੀਂ ਅਜਿਹਾ ਕੋਈ ਵੀ ਪ੍ਰੋਗਰਾਮ ਇੱਥੇ ਨਹੀਂ ਚਲਾਇਆ ਤੇ ਨਾ ਹੀ ਸਾਡੇ ਕੋਲ ਇਹੋ ਜਿਹੀ ਕੋਈ ਜਾਣਕਾਰੀ ਆ। ਸੋ ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ 604 662 8811 ਦੇ ਉੱਤੇ ਫੋਨ ਆਇਆ ਹੋਵੇ। ਸੋ ਜੇਕਰ ਤੁਹਾਨੂੰ ਇਹੋ ਜਿਹਾ ਫੋਨ ਆਇਆ ਤਾਂ ਕੋਈ ਬਹੁਤਾ ਘਬਰਾਉਣ ਦੀ ਲੋੜ ਨਹੀਂ ਆ, ਇਹ ਠੱਗ ਆ, ਇਹਨਾਂ ਤੋਂ ਬਚਣ ਦੀ ਲੋੜ ਆ। ਇਹ ਨਾ ਹੋਵੇ ਕਿ ਇਹਨਾਂ ਤੋਂ ਡਰ ਕੇ ਕਿਤੇ ਪੈਸੇ ਦੇਣ ਤੁਰ ਪਿਓ। ਸੋ ਇਹ ਇੱਕ ਖਤਰੇ ਵਾਲੀ ਗੱਲ ਹੋਣੀ ਆ ਫਿਰ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਖਾਲਿਸਤਾਨੀ ਚੀਨਿਆਂ ਦੀ। ਖਾਲਿਸਤਾਨੀ ਕੈਨੇਡੀਅਨ, ਖਾਲਿਸਤਾਨੀ ਅਮਰੀਕਨ, ਖਾਲਿਸਤਾਨੀ ਬ੍ਰਿਟਿਸ਼, ਖਾਲਿਸਤਾਨੀ ਯੂਰਪੀਅਨ, ਖਾਲਿਸਤਾਨੀ ਆਸਟ੍ਰੇਲੀਅਨ, ਇੱਦਾਂ ਦਾ ਬਹੁਤ ਸੁਣਿਆ ਸੀਗਾ, ਪਰ ਚੀਨੇ ਵੀ ਖਾਲਿਸਤਾਨੀ ਹੁੰਦੇ ਆ। ਇਹ ਮਾਰਕਾ ਜਿਹੜਾ ਜੀ ਉਹ ਭਾਰਤ ਦੀ ਪੁਲਿਸ ਹੀ ਮਾਰ ਸਕਦੀ ਸੀਗੀ ਤੇ ਉਹਨਾਂ ਨੇ ਇਹ ਕੰਮ ਕਰ ਦਿੱਤਾ ਆ। ਬਿਹਾਰ ਦੀ ਪੁਲਿਸ ਜਿਹੜੀ ਹੈ ਜੀ ਅਤੇ ਇਸ ਦੇ ਨਾਲ ਹੀ ਉਹਨਾਂ ਜਿਹੜੀ SSB security force ਆ, ਬਾਰਡਰ ਦੀ ਸਿਕਿਉਰਿਟੀ ਕਰਦੀ, ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਨੇਪਾਲ ਬਾਰਡਰ ਤੋਂ ਦੋ ਚੀਨੇ ਫੜੇ ਆ ਜਿਹੜੇ ਕਿ ਖਾਲਿਸਤਾਨ ਵਾਸਤੇ ਕੰਮ ਕਰਦੇ ਸੀਗੇ। ਸੋ ਕਹਿੰਦੇ ਪਤਾ ਤਾਂ ਲੱਗਾ ਸਾਨੂੰ ਕਿ ਉਹ ਇਹ ਬਾਰਡਰ ਦੇ ਉੱਤੇ ਇਤਰਾਜ਼ਯੋਗ ਤਰੀਕੇ ਦੇ ਨਾਲ ਵੀਡੀਓਜ਼ ਬਣਾ ਰਹੇ ਸੀਗੇ ਤੇ ਜਦੋਂ ਅਸੀਂ ਇਹਨਾਂ ਦੇ ਫੋਨ ਜਿਹੜੇ ਉਹਨਾਂ ਦੀ ਜਾਂਚ ਕੀਤੀ ਆ ਤਾਂ ਵਿੱਚੋਂ ਖਾਲਿਸਤਾਨ ਪੱਖੀ ਪ੍ਰਚਾਰ ਦੀਆਂ ਵੀਡੀਓਜ਼ ਬਰਾਮਦ ਹੋਈਆਂ ਜੀ। ਸੋ ਇਹ ਦੱਸਿਆ ਗਿਆ ਕਿ ਜਿਹੜਾ ਪਪਰੌਨ ਲਟਾਹੀ ਇੰਟਰਨੈਸ਼ਨਲ ਬਾਰਡਰ ਆ, ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਬਿਹਾਰ ਦੇ ਮਧੂਬਨੀ ਜ਼ਿਲ੍ਹੇ ਦੇ ਵਿੱਚ ਹਰਲਾਕੀ ਥਾਣੇ ਦੇ ਵਿੱਚ ਲਿਆ ਕੇ ਇਹਨਾਂ ਨੂੰ ਹਿਰਾਸਤ 'ਚ ਰੱਖਿਆ ਗਿਆ ਆ ਤੇ ਹੁਣ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਜਾਂਚ ਏਜੰਸੀਆਂ, ਉਹਨਾਂ ਦੀ ਵੇਟ ਕੀਤੀ ਜਾ ਰਹੀ ਆ, ਰਾਅ, IB ਵਗੈਰਾ ਦੀ, ਵੀ ਉਹ ਆ ਕੇ ਇਹਨਾਂ ਤੋਂ ਪੁੱਛਗਿੱਛ ਕਰਕੇ ਗੱਲ ਕਢਾਉਣ ਵੀ ਇਹ ਕਿਵੇਂ ਜਾਸੂਸੀ ਕਰਦੇ ਸੀ ਤੇ ਕਿਵੇਂ ਕਰਦੇ ਸੀ ਖਾਲਿਸਤਾਨ ਦਾ ਪ੍ਰਚਾਰ। ਦੂਜੇ ਪਾਸੇ ਜਿਹੜੇ ਚੀਨੇ ਨੇ ਇਹ ਫੜੇ ਗਏ, ਇਹਨਾਂ ਦੀ ਜਿਹੜੀ ਆ ਉਮਰ ਇੱਕ ਦੀ 38 ਸਾਲ ਆ, ਨਾਂ ਵੂ ਹੌਲਿੰਗ ਆ, ਤੇ ਇੱਕ 34 ਸਾਲਾਂ ਦਾ ਆ ਸ਼ੇਂਗ ਜੂਨ ਯੋਂਗ। ਇਹ ਦੋਨੇ ਜਣੇ ਕਹਿੰਦੇ ਵੀ ਅਸੀਂ ਤਾਂ ਬਲੌਗਰ ਆ ਭਾਈ, ਜਿਵੇਂ ਅੱਜ ਕੱਲ੍ਹ ਦੁਨੀਆ ਹੋਰਾਂ ਮੁਲਕਾਂ 'ਚ ਤੁਰੀ ਫਿਰਦੀ ਆ, ਵੀਡੀਓ ਬਣਾ ਬਣਾ ਦੱਸਦੀ ਵੀ ਆਹ ਮੁਲਕ ਇਹੋ ਜਿਹਾ ਦਿਸਦਾ, ਇੱਥੇ ਲੋਕ ਇੱਦਾਂ ਰਹਿੰਦੇ ਆ, ਇੱਦਾਂ ਖਾਂਦੇ ਆ, ਇੱਦਾਂ ਪਾਉਂਦੇ ਆ, ਤੇ ਉਹ ਕਹਿੰਦੇ ਕੰਮ ਅਸੀਂ ਤਾਂ ਕਰਦੇ ਆ, ਅਸੀਂ ਤਾਂ ਕੈਮਰਾ ਵੀ ਜਿਹੜਾ ਕਿਰਾਏ 'ਤੇ ਲਿਆ, ਜਿਹੜਾ ਇਹ ਕੈਮਰਾ ਅਸੀਂ ਕਰਜ਼ਾ ਚੁੱਕ ਕੇ ਲਿਆ ਆ ਤੇ ਸਾਨੂੰ ਵੀਡੀਓਜ਼ ਬਣਾਉਣ ਦਾ ਸ਼ੌਂਕ ਸੀਗਾ, ਅਸੀਂ ਵੀਡੀਓਜ਼ ਬਣਾ ਰਹੇ ਸੀਗੇ ਤੇ ਸਾਨੂੰ ਫੜ ਲਿਆ ਕਹਿ ਕੇ ਵੀ ਇਹ ਜਾਸੂਸ ਹੈਗੇ ਆ। ਤੇ ਉਹ ਸਾਡੇ ਫੋਨ ਖੋਲ੍ਹੇ, ਵਿੱਚੋਂ ਜੀ ਇਹ ਖਾਲਿਸਤਾਨ ਵਾਲੀਆਂ ਵੀਡੀਓਜ਼ ਨਿਕਲੀਆਂ 50। ਉਹ ਕਹਿੰਦੇ ਵੀ ਅਸੀਂ ਉਹ ਤਾਂ ਰੱਖੀਆਂ ਸੀਗੀਆਂ ਕਿਉਂਕਿ ਅਸੀਂ ਦੇਖਦੇ ਹੁੰਦੇ ਹਾਂ ਵੀ ਇੰਡੀਆ ਦੇ ਵਿੱਚ ਕੀ ਕੀ ਚੱਲਦਾ ਇਸ ਵੇਲੇ, ਤੇ ਸਾਨੂੰ ਖਾਲਿਸਤਾਨ ਵਾਲੀਆਂ ਵੀਡੀਓ ਲੱਭ ਗਈਆਂ, ਅਸੀਂ ਡਾਊਨਲੋਡ ਕਰਕੇ ਰੱਖ ਲਈਆਂ, ਤੇ ਕਹਿੰਦੇ ਵੀ ਉਹਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਆ। ਪਰ ਪੁਲਿਸ ਇਸ ਗੱਲ ਨੂੰ ਮੰਨ ਨਹੀਂ ਰਹੀ ਜੀ। ਤੇ ਮਧੂਬਨੀ ਦੇ ਪੁਲਿਸ ਦੇ SP Yogesh Kumar ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹਨਾਂ ਦੇ ਕੋਲ ਨਾ ਤਾਂ ਕੋਈ ਵੀਜ਼ਾ ਸੀਗਾ, ਨਾ ਕੋਈ ਟਰੈਵਲ ਡਾਕੂਮੈਂਟ ਸੀਗਾ, ਤੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਇਹ ਇੱਧਰਲੇ ਪਾਸੇ ਆ ਕੇ ਇਤਰਾਜ਼ਯੋਗ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਕਰ ਰਹੇ ਸੀਗੇ। ਉੱਥੋਂ ਕਹਿੰਦੇ ਸਾਨੂੰ ਸ਼ੱਕ ਪਿਆ ਤੇ ਜਦੋਂ ਫਿਰ ਤਲਾਸ਼ੀ ਲਈ ਤਾਂ ਉਸ ਤੋਂ ਬਾਅਦ 'ਚ ਇਹਨਾਂ ਕੋਲ ਖਾਲਿਸਤਾਨੀ ਵੀਡੀਓਜ਼ ਨਿਕਲੀਆਂ ਆ। ਇਸ ਕਰਕੇ ਫੋਰਨਰਜ਼ ਐਕਟ 1946 ਦੀ ਧਾਰਾ 14 ਅਤੇ 14B ਦੇ ਅਧੀਨ ਇਹਨਾਂ ਤੇ ਮੁਕੱਦਮੇ ਦਰਜ ਕਰ ਲਏ ਗਏ ਆ ਜੀ। ਤੇ ਹੁਣ ਪੁਲਿਸ ਕਹਿੰਦੀ ਹੈ ਵੀ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਖਾਲਿਸਤਾਨ ਦਾ ਪ੍ਰਚਾਰ ਕਿਵੇਂ ਕਰਦੇ ਸੀਗੇ। ਸੋ ਪਹਿਲੀ ਵਾਰੀ ਹੋਇਆ ਜੀ ਬਈ ਚੀਨੇ ਵੀ ਜਿਹੜੇ ਆ ਉਹ ਖਾਲਿਸਤਾਨੀ ਨਿਕਲੇ ਆ। ਹੋਰਾਂ ਕਮਿਊਨਿਟੀਜ਼ 'ਚੋਂ ਤਾਂ ਪਹਿਲਾਂ ਕਾਫੀ ਖਾਲਿਸਤਾਨੀ ਸੀਗੇ ਤੇ ਹੁਣ ਇਹ ਇੱਕ ਨਵਾਂ ਮਾਰਕਾ ਭਾਰਤ ਦੀ ਪੁਲਿਸ ਨੇ ਮਾਰਿਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰੂਸ ਅਤੇ ਪਾਕਿਸਤਾਨ ਦੀ। ਰੂਸ ਅਤੇ ਭਾਰਤ ਦੇ ਸੰਬੰਧਾਂ ਬਾਰੇ ਤਾਂ ਬਹੁਤ ਖਬਰਾਂ ਤੁਸੀਂ ਸੁਣੀਆਂ ਹੋਣੀਆਂ। ਸੋਵੀਅਤ ਯੂਨੀਅਨ ਵੇਲੇ ਤੋਂ ਹੀ ਦੋਵੇਂ ਮੁਲਕ ਬੜੇ ਲਾਗੇ ਰਹੇ ਆ, ਖਾਸ ਕਰਕੇ ਇੰਦਰਾ ਗਾਂਧੀ ਵੇਲੇ 1984 ਦੇ ਦਰਬਾਰ ਸਾਹਿਬ 'ਤੇ ਹਮਲੇ ਵੇਲੇ ਅਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਰੂਸ ਦੇ ਟੋਟੇ ਨਹੀਂ ਹੋ ਗਏ ਸੋਵੀਅਤ ਯੂਨੀਅਨ ਦੇ, ਆਪ ਹੀ ਨਹੀਂ ਉਹ ਖਿੱਲਰ ਗਿਆ, ਤੇ ਇਹ ਨੇੜਤਾ ਕਾਫੀ ਰਹੀ ਆ। ਉਸ ਤੋਂ ਬਾਅਦ ਕਈ ਦਹਾਕੇ ਜਿਹੜੀ ਆ ਰੂਸ ਨੂੰ ਸੁਰਤ ਨਹੀਂ ਆਈ ਅਤੇ ਫਿਰ ਹੌਲੀ ਹੌਲੀ ਰੂਸ ਜਿਹੜਾ ਨੈਚੁਰਲ ਗੈਸ ਅਤੇ ਹੋਰ ਪਦਾਰਥਾਂ ਦੇ ਸਿਰ 'ਤੇ ਫਿਰ ਮਾੜਾ ਮੋਟਾ ਅਮੀਰ ਹੋਣ ਲੱਗਾ, ਸਿਰੀ ਚੁੱਕਣ ਲੱਗਾ ਅਤੇ ਹੁਣ ਫਿਰ ਭਾਰਤ ਅਤੇ ਰੂਸ ਦੀ ਕਾਫੀ ਨੇੜਤਾ ਬਣ ਗਈ। ਇਹ ਨੇੜਤਾ ਇੱਥੋਂ ਤੱਕ ਵੱਧ ਗਈ ਸੀ ਪਿਛਲੇ ਸਾਲ ਕਿ ਕਹਿੰਦੇ ਬ੍ਰਿਕਸ ਬਣਾ ਲੈਣਾ ਜੀ ਅਸੀਂ, ਅਮਰੀਕਾ ਦੇ ਉਲਟ ਅਸੀਂ ਆਪਣਾ ਹੀ ਡਾਲਰ ਬਣਾਵਾਂਗੇ, ਆਪਣਾ ਹੀ ਜਿਹੜਾ ਸਾਰਾ ਕੁਛ ਪ੍ਰਬੰਧ ਸਿਰਜਾਂਗੇ, ਜਿਹੜਾ ਅਮਰੀਕਨ ਸਿਸਟਮ ਸਾਨੂੰ ਪ੍ਰਵਾਨ ਨਹੀਂ ਹੈਗਾ। ਅਤੇ ਹਾਲਾਤ ਲਗਭਗ ਹੁਣ ਇਹੋ ਜਿਹੇ ਬਣ ਚੁੱਕੇ ਆ ਕਿ ਬ੍ਰਿਕਸ ਦਾ ਹੀ ਤਕਰੀਬਨ ਭੋਗ ਪੈ ਚੁੱਕਿਆ। ਜਿਹੜਾ ਭਾਰਤ ਆ, ਇਹਦੀ ਵਿਦੇਸ਼ ਨੀਤੀ ਦਾ ਪਤਾ ਨਹੀਂ ਲੱਗ ਰਿਹਾ ਦੁਨੀਆ ਨੂੰ। ਇੱਕ ਵੇਲੇ ਅਮਰੀਕਾ ਨਾਲ ਹੁੰਦਾ, ਦੂਜੇ ਵੇਲੇ ਰੂਸ ਨਾਲ ਹੁੰਦਾ ਆ, ਥਾਲੀ ਦੇ ਬੈਂਗਣ ਵਾਂਗੂ ਭੱਜਾ ਫਿਰਦਾ, ਕਦੀ ਚੀਨ ਵੱਲ ਚਲੇ ਜਾਂਦਾ ਆ। ਸੋ ਕੋਈ ਵੀ ਇਹ 'ਤੇ ਯਕੀਨ ਨਹੀਂ ਕਰਦਾ। ਸੋ ਅਜਿਹੇ ਹਾਲਾਤ ਦੇ ਵਿੱਚ ਰੂਸ ਨੇ ਪਾਕਿਸਤਾਨ ਦੇ ਨਾਲ ਨੇੜਤਾ ਬੰਨ੍ਹੀ ਆ, ਜਿਹਦੇ ਕਰਕੇ ਅੱਜ ਭਾਰਤੀ ਮੀਡੀਆ ਅਤੇ ਭਾਰਤੀ ਹਾਕਮ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਆ। ਸੋ ਪਾਕਿਸਤਾਨ ਤੇ ਰੂਸ ਦੀ ਨੇੜਤਾ ਕਦੀ ਵੀ ਜਿਹੜੀ ਆ ਨਹੀਂ ਰਹੀ। ਸੋਵੀਅਤ ਯੂਨੀਅਨ ਵੇਲੇ ਮਾੜੀ ਮੋਟੀ ਰਹੀ ਆ, ਪਰ ਕਦੀ ਇਸ ਲੈਵਲ ਤੱਕ ਨਹੀਂ ਸੀ ਗਈ ਬਈ ਉਹ ਰੂਸ ਪਾਕਿਸਤਾਨ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਇਨਵੈਸਟ ਕਰੇ, ਉਹ ਵੀ ਇੰਨੀ ਵੱਡੀ ਮਾਤਰਾ ਵਿੱਚ। ਹੋਇਆ ਇਸ ਤਰੀਕੇ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਅਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਮੀਟਿੰਗ ਹੋਈ ਹੈ ਸ਼ਾਹਬਾਜ਼ ਸ਼ਰੀਫ ਦੇ ਨਾਲ। ਉਹਦੇ ਵਿੱਚ ਰੂਸ ਨੇ 2.6 ਬਿਲੀਅਨ ਅਮਰੀਕਨ ਡਾਲਰ, 2.5 ਬਿਲੀਅਨ ਅਮਰੀਕਨ dollar, ਜਿਹੜੇ ਕਿ 20,000 22,000 ਕਰੋੜ ਰੁਪਈਆ ਭਾਰਤ ਦਾ ਬਣ ਜਾਂਦਾ ਆ। ਸੋ ਉਹਨਾਂ ਦਾ ਆਪਸ ਵਿੱਚ ਸਮਝੌਤਾ ਹੋਇਆ ਕਿ ਅਸੀਂ ਕਰਾਚੀ ਦੇ ਨੇੜੇ ਇੱਕ ਬੰਦ ਪਿਆ ਸਟੀਲ ਪਲਾਂਟ ਦੁਬਾਰਾ ਚਲਾਵਾਂਗੇ। ਇਹ ਸਟੀਲ ਪਲਾਂਟ ਜਿਹੜਾ ਆ ਐਡਾ ਵੱਡਾ ਆ, ਉਹਦੇ ਵਾਸਤੇ ਰੂਸ ਟੈਕਨੋਲੋਜੀ ਦਊਗਾ, ਹੋਰ ਸਾਜ਼ੋ ਸਮਾਨ ਦਊਗਾ ਕਿ ਇਸ ਵੇਲੇ ਪਾਕਿਸਤਾਨ ਨੂੰ ਆਪਣੀਆਂ ਸਟੀਲ ਦੀਆਂ, ਲੋਹੇ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਬਾਹਰਲੇ ਮੁਲਕਾਂ 'ਤੇ ਨਿਰਭਰ ਹੋਣਾ ਪੈਂਦਾ ਆ। ਸੋ ਜੇਕਰ ਇਹ ਪਲਾਂਟ ਇਕੱਲਾ ਚੱਲ ਪੈਂਦਾ ਤਾਂ ਪਾਕਿਸਤਾਨ ਦੀਆਂ ਘਰੇਲੂ ਸਟੀਲ ਦੀਆਂ ਲੋੜਾਂ 30% ਤੱਕ ਘੱਟ ਜਾਂਦੀਆਂ ਜੀ। ਸੋ ਐਡਾ ਵੱਡਾ ਪਲਾਂਟ ਆ ਕਿ ਜਿੱਥੇ 100 ਚੀਜ਼ ਆਉਂਦੀ ਆ, 70 ਉਹਨਾਂ ਨੇ ਬਾਹਰੋਂ ਸਰ ਜਿਆ ਕਰੂਗਾ। ਸੋ ਇਹਦੇ ਨਾਲ ਜਿਹੜਾ ਪਾਕਿਸਤਾਨੀ ਫੋਰਨ ਰਿਜ਼ਰਵ ਆ, ਉਹਨੂੰ ਕਾਫੀ ਬੂਸਟ ਮਿਲੂਗਾ, ਪਾਕਿਸਤਾਨ ਦੀ ਇਕੋਨਮੀ ਨੂੰ ਬੂਸਟ ਮਿਲੂਗਾ ਅਤੇ ਸਭ ਤੋਂ ਵੱਡੀ ਗੱਲ, ਇਸ ਸਟੀਲ ਪਲਾਂਟ ਦੇ ਆਲੇ ਦੁਆਲੇ ਹਜ਼ਾਰਾਂ ਨੌਕਰੀਆਂ ਜਿਹੜੀਆਂ ਉਹ ਪੈਦਾ ਹੋਣਗੀਆਂ। ਸੋ ਕਿੱਥੇ ਦਾ ਇੱਕ ਪਾਸੇ ਭਾਰਤ ਇਸ ਵੇਲੇ ਪੂਰੀ ਦੁਨੀਆ ਵਿੱਚ ਤੁਰਿਆ ਫਿਰਦਾ ਭਾਰਤ ਪਾਕ ਜੰਗ ਤੋਂ ਬਾਅਦ ਦੱਸਣ ਵਾਸਤੇ ਕਿ ਸਾਡੀ ਸਟੈਂਡ ਕੀ, ਸਾਡਾ ਕੀ ਆ, ਸਾਡੀ ਪੋਜੀਸ਼ਨ ਕੀ ਆ। ਉਸੇ ਮੌਕੇ ਜਦੋਂ ਭਾਰਤ ਸ਼ਸ਼ੀ ਥਰੂਰ ਦੀ ਅਗਵਾਈ ਵਿੱਚ ਦੁਨੀਆ ਨੂੰ ਸਫਾਈਆਂ ਦਿੰਦਾ ਫਿਰਦਾ ਤੇ ਇੱਧਰੋਂ ਰੂਸ ਨੇ ਕਹਿ ਲਓ ਵੀ ਕੱਛ 'ਚੋਂ ਛੁਰੀ ਕੱਢ ਮਾਰੀ ਆ ਤੇ ਉਹਨਾਂ ਨੇ ਪਾਕਿਸਤਾਨ ਦੇ ਨਾਲ ਜਾ ਕੇ ਹੱਥ ਮਿਲਾ ਲਿਆ, ਜਿਹੜਾ ਕਿ ਭਾਰਤ ਦਾ ਇੱਕ ਕਹਿ ਲਓ ਵੀ ਬਹੁਤ ਵੱਡਾ ਦੁਸ਼ਮਣ ਆ। ਭਾਰਤੀਆਂ ਨੂੰ ਪਾਕਿਸਤਾਨ ਬਿਲਕੁਲ ਵੀ ਸੁਖਾਉਂਦਾ ਨਹੀਂ ਹੈਗਾ। ਸੋ ਇਹ ਰੂਸ ਵੱਲੋਂ ਪਾਕਿਸਤਾਨ ਨਾਲ ਨੇੜਤਾ ਜਿਹੜੀ ਆ ਬਹੁਤ ਚੁੱਭ ਰਹੀ ਆ ਭਾਰਤੀਆਂ ਨੂੰ ਤੇ ਅੱਜ ਤਰ੍ਹਾਂ ਤਰ੍ਹਾਂ ਦੀਆਂ ਨਗੋਚਾਂ ਕੱਢੀਆਂ ਜਾ ਰਹੀਆਂ ਆ। ਪਰ ਰੂਸ ਨੇ ਇਹ ਕਿਹਾ ਕਿ ਅਸੀਂ ਗਾਂਹ ਚੱਲ ਕੇ ਹੋਰ ਸਮਝੌਤੇ ਵੀ ਕਰਾਂਗੇ। ਸੋ ਜਿਹੜੀ ਗੱਲ ਇਸ ਸਮਝੌਤੇ 'ਚ ਦੇਖੀ ਜਾ ਰਹੀ ਹੈ, ਇੱਕ ਤਾਂ ਇਹ ਕਿ ਸਿੱਧੇ ਤੌਰ ਦੇ ਉੱਤੇ ਸਟੀਲ ਇੰਡਸਟਰੀ ਲੱਗਣ ਨਾਲ ਜੌਬਸ ਨਿਕਲੂਗੀ, ਇਕੋਨਮੀ ਮੂਵ ਹੋਊਗੀ, ਜਿਹੜਾ ਫੈਡਰਲ ਰਿਜ਼ਰਵ ਪਾਕਿਸਤਾਨ ਦਾ ਉਹ ਮਜ਼ਬੂਤ ਹੋਊਗਾ ਤੇ ਨਾਲ ਦੀ ਨਾਲ ਭਾਰਤੀ ਮਾਹਰ ਇਸ ਕਰਕੇ ਕੁਰਲਾ ਰਹੇ ਆ ਵੀ ਜੇ ਇਹ ਸਮਝੌਤਾ ਕਰ ਗਏ ਤਾਂ ਗਾਹਾਂ ਵੀ ਸਮਝੌਤੇ ਹੋਰ ਵੀ ਹੋਣਗੇ। ਇਹ ਸਮਝੌਤੇ ਫੌਜੀ ਸਮਝੌਤੇ ਵੀ ਹੋ ਸਕਦੇ ਆ। ਰੂਸ ਆਪਣੀ ਟੈਕਨੋਲੋਜੀ ਪਾਕਿਸਤਾਨ ਨੂੰ ਵੀ ਵੇਚ ਸਕਦਾ ਆ, ਪੈਸੇ ਦੀ ਉਹਨਾਂ ਨੂੰ ਵੀ ਲੋੜ ਹੈਗੀ ਆ। ਸੋ ਇਸ ਕਰਕੇ ਜਿਹੜੀ ਗੱਲ ਸਹੇ ਦੀ ਨਹੀਂ ਪੈਸੇ ਦੀ ਆ, ਵੀ ਇਹ ਨਾ ਹੋਵੇ ਵੀ ਰੂਸ ਸਾਡੇ ਖੇਮੇ ਵਿੱਚੋਂ ਨਿਕਲ ਕੇ ਇੱਕ ਕਾਮਨ ਫਰੰਟ ਬਣ ਜਾਵੇ, ਕਿਉਂਕਿ ਡਰ ਇਹ ਪਿਆ ਆ ਕਿ ਜਿਸ ਤਰੀਕੇ ਭਾਰਤ ਪਾਕ ਜੰਗ ਚੱਲੀ ਆ, ਰੂਸ ਨੇ ਪਹਿਲਾਂ ਵਾਲੀ ਆਵਾਜ਼ ਨਹੀਂ ਕੱਢੀ। ਰੂਸ ਨੇ ਪਹਿਲਾਂ ਵਾਂਗ ਕਦੀ ਭਾਰਤ ਦੇ ਵਿੱਚ ਖੜ੍ਹ ਕੇ ਗੱਲ ਨਹੀਂ ਕੀਤੀ। ਦੋਹਾਂ ਨੂੰ ਹੀ ਕਹੀ ਗਿਆ, ਪਾਕਿਸਤਾਨ ਤੇ ਭਾਰਤ ਨੂੰ, ਤੁਸੀਂ ਲੜਾਈ ਬੰਦ ਕਰ ਦਿਓ। ਸੋ ਉਹ ਕਹਿੰਦੇ ਵੀ ਇਹ ਨਾ ਗੱਲ ਹੋਵੇ ਵੀ ਸਾਡਾ ਮਿੱਤਰ ਜਿਹੜਾ ਆ ਉਹ ਸਾਂਝਾ ਮਿੱਤਰ ਬਣ ਜਾਵੇ ਦੋਹਾਂ ਮੁਲਕਾਂ ਦਾ, ਇਸ ਗੱਲ ਦਾ ਫਿਕਰ ਆ। ਤੇ ਦੂਜੇ ਪਾਸੇ ਚੀਨ ਜਿਹੜਾ ਜੀ, ਉਹਨੇ ਪਾਕਿਸਤਾਨ ਨੂੰ ਇਹ ਕਹਿ ਦਿੱਤਾ ਵੀ ਮੈਂ ਤੁਹਾਨੂੰ 3.7 ਬਿਲੀਅਨ ਡਾਲਰ ਦਾ ਕਮਰਸ਼ੀਅਲ ਕਰਜ਼ਾ ਦਊਂਗਾ ਤੇ ਇਹ ਕਰਜ਼ਾ ਜਿਹੜਾ ਕਹਿੰਦਾ ਮੈਂ ਅਮਰੀਕਨ ਡਾਲਰ 'ਚ ਨਹੀਂ ਦੇਣਾ, ਮੈਂ ਤੁਹਾਨੂੰ ਆਪਣੀ ਕਰੰਸੀ ਯੁਆਨ ਦੇ ਵਿੱਚ ਦਊਂਗਾ ਤੇ ਨਾਲ ਜਿਹੜੇ ਜੰਗੀ ਜਹਾਜ਼ ਨੇ J-35A, ਉਹ ਪਾਕਿਸਤਾਨ ਨੂੰ ਅੱਧੀ ਕੀਮਤ ਦੇ ਉੱਤੇ, ਡਿਸਕਾਊਂਟ ਦੇ ਉੱਤੇ ਦਿੱਤੇ ਜਾਣਗੇ। ਸੋ ਇਹ ਵੀ ਇੱਕ ਵੱਡੀ ਖਬਰ ਅੱਜ ਹੈਗੀ ਆ। ਸੋ ਪਾਕਿਸਤਾਨ ਤੇ ਦੁਨੀਆ ਇੰਨੀ ਦਿਆਲ ਕਿਉਂ ਹੋ ਰਹੀ ਆ, ਇਹ ਤੁਹਾਡੇ ਦਿਮਾਗ 'ਚ ਗੱਲ ਜ਼ਰੂਰ ਆਊਗੀ ਵੀ ਇੱਕ ਪਾਸੇ ਭਾਰਤ ਪਾਕ ਜੰਗ ਲੱਗੀ ਹੋਈ ਸੀ, ਦੂਜੇ ਪਾਸੇ IMF, International Monetary Fund ਵੱਲੋਂ ਪਾਕਿਸਤਾਨ ਨੂੰ ਬਿਲੀਅਨਸ ਡਾਲਰ ਦਿੱਤੇ ਜਾ ਰਹੇ ਆ। ਭਾਰਤ ਦਾ ਮਿੱਤਰ ਰੂਸ ਜਿਹੜਾ ਆ 2.5 ਬਿਲੀਅਨ ਡਾਲਰ ਪਾਕਿਸਤਾਨ ਦੀ ਝੋਲੀ ਪਾ ਰਿਹਾ, ਚੀਨ 3.5 ਬਿਲੀਅਨ, 3.75 ਬਿਲੀਅਨ ਪਾਕਿਸਤਾਨ ਨੂੰ ਹੋਰ ਦੇਣ ਨੂੰ ਤਿਆਰ ਹੋਇਆ ਫਿਰਦਾ। ਅਸਲ 'ਚ ਗੱਲ ਕੀ ਆ ਕਿ ਪਾਕਿਸਤਾਨ ਦੇ ਥੱਲੇ, ਕਰਾਚੀ ਤੋਂ ਥੱਲੇ ਐਡੀ ਵੱਡੀ ਮਾਤਰਾ ਦੇ ਵਿੱਚ ਕੱਚਾ ਤੇਲ ਨਿਕਲਿਆ ਆ ਕਿ ਸਾਰਿਆਂ ਦੀ ਅੱਖ ਉਹਦੇ ਉੱਤੇ ਆ ਵੀ ਕਿਸੇ ਨਾ ਕਿਸੇ ਤਰੀਕੇ ਅਸੀਂ ਉਹਦੇ ਵਿੱਚ ਸ਼ਾਮਲ ਹੋਈਏ, ਕਿਉਂਕਿ ਜਿੰਨਾ ਤੇਲ ਉਹ ਆ, ਜਿੱਡਾ ਵੱਡਾ ਭੰਡਾਰ ਆ ਉਹ, ਉਹ ਤੋਂ ਇਹ ਦੱਸਿਆ ਜਾ ਰਿਹਾ ਕਿ ਦੁਨੀਆ ਦੇ ਵਿੱਚ ਪਾਕਿਸਤਾਨ ਨੇ ਤੀਜੇ ਜਾਂ ਚੌਥੇ ਨੰਬਰ ਤੇ ਆ ਜਾਣਾ ਜਿਹੜੀਆਂ ਤੇਲ ਉਤਪਾਦਨ ਕਰਨ ਵਾਲੀਆਂ ਕੰਟਰੀਜ਼ ਆ ਉਹਨਾਂ ਦੇ ਵਿੱਚ। ਸੋ ਇੰਨਾ ਉਹਨਾਂ ਕੋਲ ਤੇਲ ਉੱਥੇ ਹੈਗਾ ਆ। ਸੋ ਉਸ ਵਾਸਤੇ ਜਿਹੜਾ ਪਾਕਿਸਤਾਨ ਦੇ ਵਿੱਚ ਇਨਵੈਸਟਮੈਂਟਾਂ ਪਹਿਲਾਂ ਹੀ ਸ਼ੁਰੂ ਹੋ ਗਈਆਂ ਆ। ਜਿਹੜੇ ਉਹਦੇ ਦੁਸ਼ਮਣ ਰਹੇ ਆ, ਉਹ ਵੀ ਮਿੱਤਰਤਾ ਵਾਲਾ ਹੱਥ ਜਿਹੜਾ ਵਧਾ ਰਹੇ ਆ। ਸੋ ਜੇਕਰ ਭਾਰਤੀ ਹਾਕਮ ਅਕਲ ਤੋਂ ਕੰਮ ਲੈਣ, ਚੰਗੀ ਗੱਲ ਹੈ ਕਿ ਪਾਕਿਸਤਾਨ ਨਾਲ ਸੰਬੰਧ ਬਣਾਉਣ, ਬਾਰਡਰ ਖੋਲ੍ਹਣ, ਦੋਵੇਂ ਪਾਸਿਆਂ ਦੇ ਲੋਕ ਜਿਹੜੇ ਆ ਉਹ ਆਪਸ ਵਿੱਚ ਮਿਲਣ ਗਿਲਣ ਤੇ ਉਹਦੇ ਨਾਲ ਜਿਹੜਾ ਆ ਵਪਾਰ ਭਾਰਤ ਵਿੱਚ ਵੀ ਵਧੂਗਾ, ਲੋਕ ਵੀ ਖੁਸ਼ ਰਹਿਣਗੇ। ਪਰ ਭਾਰਤੀ ਹਾਕਮਾਂ ਨੂੰ ਇਹ ਗੱਲ ਸਿਖਾਉਂਦੀ ਨਹੀਂ। ਇੱਥੇ ਤਾਂ ਗੱਲ ਇੱਥੋਂ ਤੱਕ ਵਧੀ ਗਈ ਆ ਵੀ ਜਿਹੜੀ ਚੀਜ਼ ਦਾ ਨਾਂ ਜਿਹੜਾ ਆ ਪਾਕ ਲੱਗਦਾ, ਉਹ ਨਾਂ ਬਦਲਿਆ ਜਾ ਰਿਹਾ। ਗਾਜਰ ਪਾਕ ਇੱਕ Punjab ਦੀ ਆਈਟਮ ਆ, ਉਹਦਾ ਨਾਂ ਬਦਲਣ ਦੀ ਗੱਲ ਕਹੀ ਜਾ ਰਹੀ ਹੈ, ਜਿਹਨੂੰ ਆਪਾਂ ਗਜਰੇਲਾ ਕਹਿ ਦਿੰਦੇ ਹਾਂ, ਮਲਵਈ ਗਾਜਰ ਪਾਕ ਸੱਦਦੇ ਆ। ਇੱਕ ਅਜਿਹੀ ਮਠਿਆਈ ਹੈਗੀ ਮੈਸੂਰ ਪਾਕ, ਤੇ ਉਹਦਾ ਨਾਂ ਬਦਲ ਕੇ ਮੈਸੂਰ ਸ਼੍ਰੀ ਕਰ ਦਿੱਤਾ ਗਿਆ ਆ ਤੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਆ। ਸੋ ਲੋੜ ਇਹ ਆ ਵੀ ਜੇ ਲਾਗੇ ਹੋ ਜਾਣਗੇ ਤਾਂ ਦੋਵਾਂ ਮੁਲਕਾਂ ਦੇ ਲੋਕ ਸੁਖੀ ਰਹਿਣਗੇ ਤੇ ਪਰ ਲੋਕਾਂ ਨੂੰ ਤੰਗ ਵੀ ਕਰਨਾ, ਵੋਟਾਂ ਵੀ ਲੈਣੀਆਂ, ਉਹਦੇ ਵਿੱਚੋਂ ਸਾਰੀ ਗੱਲ ਜਿਹੜੀ ਆ ਇਹ ਨਿਕਲ ਰਹੀ ਆ। ਪਰ ਜੀਓ ਪੋਲੀਟੀਕਲ ਹਾਲਾਤ ਇਹੋ ਜਿਹੇ ਬਣ ਰਹੇ ਆ, ਪਾਕਿਸਤਾਨ ਦੀ ਭੂਗੋਲਿਕ ਸਥਿਤੀ, ਪਾਕਿਸਤਾਨ ਕੋਲ ਨਿਕਲਿਆ ਕੱਚਾ ਤੇਲ ਜਿਹੜਾ ਆ ਉਹ ਹੋਰ ਮੁਲਕਾਂ ਨੂੰ ਉਹਦੇ ਵੱਲ ਖਿੱਚ ਰਿਹਾ ਜੀ।
ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਜੀ Punjab ਯੂਨੀਵਰਸਿਟੀ ਚੰਡੀਗੜ੍ਹ ਦੀ। Punjab ਯੂਨੀਵਰਸਿਟੀ ਚੰਡੀਗੜ੍ਹ ਦੇ ਪਹਿਲਾਂ ਤਾਂ ਨਾਂ ਨੂੰ ਲੈ ਕੇ ਰੌਲਾ ਇਹ ਪੈਂਦਾ ਰਿਹਾ ਵੀ ਇਹ ਜੀ PA ਦੇ ਨਾਲ ਕਿਉਂ ਲਿਖਿਆ, PU ਦੇ ਨਾਲ ਕਿਉਂ ਨਹੀਂ ਲਿਖਦੇ? PA ਦੇ ਨਾਲ ਲਿਖਣਾ ਮਤਲਬ ਕਿ ਤੁਸੀਂ ਲਾਹੌਰ ਦੇ ਨਾਲ ਲਾਗੇ ਹੁੰਦੇ ਆ, ਕਿਉਂਕਿ ਉਹ ਇੱਦਾਂ ਲਿਖਦੇ ਆ। ਸੋ ਇਹ ਜਿਹੜੇ ਆ ਜੀ ਇਹਦਾ ਦੇਸ਼ ਧਰੋਹੀ ਆ। ਉਦੋਂ ਬਾਅਦ ਹੁਣ ਗੱਲ ਅੱਗੇ ਲੈਵਲ 'ਤੇ ਇਹ ਚੱਲ ਗਈ ਆ ਜੀ ਕਿ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਨਾਂ Punjab ਯੂਨੀਵਰਸਿਟੀ ਚੰਡੀਗੜ੍ਹ ਕਿਉਂ ਆ? ਇਹ ਤਾਂ ਹਰਿਆਣੇ ਦੀ ਵੀ ਯੂਨੀਵਰਸਿਟੀ ਆ, ਹਰਿਆਣੇ ਦੇ ਲੋਕ ਇੱਥੇ ਅੱਧੋਂ ਵੱਧ ਪੜ੍ਹਦੇ ਆ, ਇਹਨੂੰ Punjab ਐਂਡ ਹਰਿਆਣਾ ਯੂਨੀਵਰਸਿਟੀ ਨਾਂ ਇਹਦਾ ਰੱਖਿਆ ਜਾਵੇ। ਸੋ ਜਿਹੜੇ ਪ੍ਰਧਾਨ ਨੇ ਯੂਨੀਵਰਸਿਟੀ ਕੌਂਸਲ ਦੇ, ਕੈਂਪਸ ਕੌਂਸਲ ਦੇ, ਅਨੁਰਾਗ ਦਲਾਲ, ਉਹ ਹਰਿਆਣਾ ਤੋਂ ਆ। ਉਹਨਾਂ ਨੇ ਇਹ ਮੰਗ ਜਿਹੜੀ ਆ ਆਪਣੀ ਪ੍ਰਧਾਨਗੀ ਛੱਡਣ ਵੇਲੇ ਰੱਖੀ ਆ। ਵਾਈਸ ਚਾਂਸਲਰ ਰੇਨੂ ਵਿਗ ਨੂੰ ਉਹਨਾਂ ਨੇ ਕਿਹਾ ਵੀ ਇਹਦਾ ਨਾਂ ਜਿਹੜਾ ਹੁਣ Punjab ਐਂਡ ਹਰਿਆਣਾ ਯੂਨੀਵਰਸਿਟੀ ਕੀਤਾ ਜਾਵੇ ਜੀ। ਰੋਹਤਕ ਤੋਂ MP ਨੇ ਕਾਂਗਰਸ ਦੇ ਦੀਪਿੰਦਰ ਸਿੰਘ ਹੁੱਡਾ, ਉਹਨਾਂ ਨੇ ਇਸ ਗੱਲ ਦੀ ਸਪੋਰਟ ਕੀਤੀ ਆ। ਭਾਜਪਾ ਦੇ ਆਗੂ ਜਿਹੜੇ ਨੇ ਭਾਜਪਾ ਦੇ ਹਰਿਆਣੇ ਵਿਚਲੇ, ਉਹ ਵੀ ਇਹਦੀ ਗੱਲ ਦੀ ਸਪੋਰਟ ਕਰ ਰਹੇ ਆ। ਤੇ ਜਿਹੜਾ Punjab ਦਾ ਪ੍ਰੈਜ਼ੀਡੈਂਟ ਹੈਗਾ ਯੂਨੀਵਰਸਿਟੀ ਕੈਂਪਸ ਦੇ ਵਿੱਚ Punjab ਸਟੂਡੈਂਟ ਯੂਨੀਅਨ ਦੇ, ਅਰਚਿਤ ਗਰਗ, ਉਹਨਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ ਹੈ। ਉਹ ਕਹਿੰਦੇ ਵੀ ਇਹ ਨਾਂ ਬੜਾ ਸੋਚ ਸਮਝ ਕੇ ਰੱਖਿਆ ਹੋਇਆ, ਇਹ ਯੂਨੀਵਰਸਿਟੀ ਜਿਹੜੀ ਆ ਉੱਧਰੋਂ ਆ ਕੇ ਇੱਥੇ ਸਥਾਪਿਤ ਹੋਈ ਸੀ, ਇਹਦਾ ਨਾਂ ਓਰੀਜਨਲ ਹੀ ਰਹਿਣਾ ਚਾਹੀਦਾ ਆ, ਕਿਉਂਕਿ ਹਰਿਆਣਾ ਵੀ Punjab ਦੇ ਵਿੱਚੋਂ ਟੁੱਟ ਕੇ ਬਣਿਆ ਹੋਇਆ ਆ। ਸੋ ਇਸ ਕਰਕੇ ਬਿਲਕੁਲ ਇਹ ਗੱਲ ਗਲਤ ਆ ਕਿ ਇਹਦਾ ਨਾਂ ਬਦਲਿਆ ਜਾਵੇ। ਸੋ ਚੰਡੀਗੜ੍ਹ ਜਿਹੜਾ ਆ Punjab ਦੇ ਪਿੰਡ ਉਜਾੜ ਕੇ ਵਸਾਇਆ ਸੀਗਾ। ਹੁਣ ਚੰਡੀਗੜ੍ਹ ਦੇ ਵਿੱਚ ਜਿਹੜਾ Punjabi ਘੱਟ ਗਿਣਤੀ 'ਚ ਰਹਿ ਗਏ ਆ, ਉੱਥੇ ਤੁਹਾਨੂੰ ਹਰਿਆਣਵੀ, ਹਿਮਾਚਲੀ, ਬਿਹਾਰੀ ਮਿਲ ਜਾਣਗੇ ਵੱਧ ਗਿਣਤੀ ਦੇ ਵਿੱਚ, Punjabi ਥੋੜ੍ਹੇ ਆ। ਉਦੋਂ ਬਾਅਦ ਤੁਸੀਂ ਦੇਖ ਲਓ ਵੀ ਚੰਡੀਗੜ੍ਹ 'ਤੇ ਮੁਕੰਮਲ ਕਬਜ਼ਾ ਹੋਣ ਤੋਂ ਬਾਅਦ ਜਿਹੜੀ ਟੋਟਲੀ ਸ਼ਿਵਾਲਿਕ ਬੈਲਟ ਆ, ਉਹਦੇ ਉੱਤੇ ਆ ਕੇ ਹਰਿਆਣੇ ਦਾ ਕਬਜ਼ਾ ਹੋ ਗਿਆ। ਹੁਣ ਕੱਲ੍ਹ ਨੂੰ ਇੱਥੇ ਹਿਮਾਚਲੀ ਵਧ ਜਾਣਗੇ, ਉਹ ਕਹੂਗੇ ਵੀ ਹਿਮਾਚਲਾਂ ਦਾ ਨਾਂ ਵੀ ਵਿੱਚ ਐਡ ਕਰੋ। ਪਹਿਲਾਂ ਇਹੀ ਰੌਲਾ ਏਅਰਪੋਰਟ ਵੇਲੇ ਪਿਆ, ਜਦੋਂ ਮੋਹਾਲੀ ਏਅਰਪੋਰਟ ਬਣਿਆ, ਉਹ ਕਹਿੰਦੇ ਜੀ ਇਹ ਮੋਹਾਲੀ ਏਅਰਪੋਰਟ ਨਹੀਂ ਨਾਂ ਰੱਖਣਾ, ਤਾਂ ਚੰਡੀਗੜ੍ਹ ਰੱਖੋ, ਚੰਡੀਗੜ੍ਹ ਨਹੀਂ ਰੱਖਣਾ, ਇਹਨੂੰ Punjab ਐਂਡ ਹਰਿਆਣਾ ਦਾ ਏਅਰਪੋਰਟ ਕਹੋ। ਸੋ ਉਹ ਗੱਲਾਂ ਜਿਹੜੀਆਂ ਉਛਲ ਗਈਆਂ। Punjab ਦੇ ਉੱਤੇ ਸਾਰੇ ਪਾਸਿਓਂ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। Punjab ਦੇ ਜਿਹੜੇ ਮੌਜੂਦਾ ਹਾਕਮ ਆ, ਦਿੱਲੀ ਨਾਲ ਰਲੇ ਹੋਏ ਆ, ਦਿੱਲੀ ਦੀ ਸੀਟੀ ਤੇ ਚੱਲਦੇ ਆ, ਜਿਵੇਂ ਦਿੱਲੀ ਕਹਿੰਦੀ ਆ ਉਵੇਂ ਕਰਦੇ ਆ। ਤੇ ਸਭ ਤੋਂ ਮਾੜੀ ਗੱਲ ਕਿ Punjab ਦੀਆਂ ਵਿਰੋਧੀ ਪਾਰਟੀਆਂ ਇੰਨੀਆਂ ਨਖਿੱਧ ਆ ਵੀ ਉਹ ਹੋਰੇ ਕੰਮਾਂ 'ਚ ਬਿਜ਼ੀ ਆ, ਸਰਕਾਰ ਨੂੰ ਵੀ ਨਹੀਂ ਘੇਰਦੀਆਂ ਤੇ ਇਹੋ ਜਿਹੀਆਂ ਘਟੱਤਾਂ ਦਾ ਜਿਹੜਾ ਆ ਵਿਰੋਧ ਵੀ ਨਹੀਂ ਕਰਦੀਆਂ। ਇਹ ਵੀ ਇੱਕ ਵੱਡੀ ਮਾੜੀ ਗੱਲ ਆ। ਸੋ ਕੁੱਲ ਮਿਲਾ ਕੇ Punjab ਦੇ ਉੱਤੇ ਗਿਰਝਾਂ ਘੁੰਮ ਰਹੀਆਂ ਆ ਵੀ ਕਿਸੇ ਨਾ ਕਿਸੇ ਤਰੀਕੇ ਨੋਚ ਸੁੱਟੀਏ, ਇਹਨੂੰ ਖਾ ਲਈਏ, ਇਹਦਾ ਨਾਂ ਪਤਾ ਸਭ ਕੁਛ ਖਤਮ ਕਰ ਦਈਏ, ਪਰ ਹੋਣਾ ਨਹੀਂ, ਕਿਉਂਕਿ Punjab ਜਿਉਂਦਾ ਗੁਰਾਂ ਦੇ ਨਾਂ ਤੇ। ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਸੀਗਾ ਜੀ ਇਹ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।